ਅੱਜ ਅਸੀਂ ਆਹ ਮਤਾ ਉਰੇ ਐਸਜੀਪੀਸੀ ਨੂੰ ਦੇਣ ਆਏ ਹਾਂ। ਇਸ ਕਰਕੇ ਨਹੀਂ ਕਿ ਸਾਨੂੰ ਆਸ ਹੈ, ਕਿਉਂਕਿ ਜਿਹੜੀ ਸੰਸਥਾ 328 ਸਰੂਪਾਂ ਦੀ ਖੋਜ ਨਹੀਂ ਕਰ ਸਕਦੀ ਹੈਗੀ ਔਰ ਉਸ ਦਾ ਇਨਸਾਫ ਨਹੀਂ ਦੇ ਸਕਦੀ, ਸੁਖਬੀਰ ਬਾਦਲ ਦਾ ਪਰਸਨਲ ਆਡੀਟਰ ਜਿਹੜਾ 10 ਕਰੋੜ ਖਾ ਗਿਆ ਹੈਗਾ, ਸਤਿੰਦਰਪਾਲ ਸਿੰਘ ਕੋਹਲੀ, ਉਹਦਾ ਨਹੀਂ ਕੋਈ ਇਹਨਾਂ ਨੇ ਜਵਾਬ ਦਿੱਤਾ। ਮਤੇ ਵੀ ਪਾਤੇ ਪਰ ਉਹਦੇ ਤੇ ਕਾਰਵਾਈ ਕੋਈ ਨਹੀਂ ਕਰਾਈ ਹੈਗੀ। ਪਰ ਅਸੀਂ ਉਰੇ ਜਿਹੜਾ ਮਤਾ ਦੇਣ ਆਏ ਆ, ਉਹ ਜਿਹੜਾ ਵੰਦੇ ਮਾਤਰਮ ਦਾ ਨੈਸ਼ਨਲ Song ਦੇ ਰੂਪ ਦੇ ਵਿੱਚ ਉਰੇ ਦੱਸਿਆ ਗਿਆ, ਪਾਰਲੀਮੈਂਟ 'ਚ ਡਿਬੇਟਾਂ ਹੋ ਰਹੀਆਂ, ਉਹਦੇ ਉੱਤੇ ਐਸਜੀਪੀਸੀ ਨੂੰ ਅਸੀਂ ਬੇਨਤੀ ਕਰਨ ਆਏ ਕਿ ਤੁਸੀਂ ਆਪ ਦਾ ਜ਼ਰੂਰ ਉਹਦੇ ਉੱਤੇ ਕਮੈਂਟ ਕਰੋ ਤੇ ਜਿਹੜੇ ਸਿੱਖੀ ਨਾਲ ਪਿਆਰ ਕਰਦੇ ਐਮਪੀ ਹੈ, ਉਹਨਾਂ ਨੂੰ ਸਮਝਾਓ ਕਿ ਇਹ ਸਿੱਖਾਂ ਤੇ ਲਾਗੂ ਨਹੀਂ ਹੋ ਸਕਦਾ, ਕਿਉਂਕਿ ਗੁਰਸਿੱਖੀ ਸਪਸ਼ਟ ਹੈ ਕਿ ਚਾਹੇ ਭਗਤ ਕਬੀਰ ਸਾਹਿਬ ਦੀ ਬਾਣੀ ਲੈ ਲਓ, ਗੁਰੂ ਨਾਨਕ ਸਾਹਿਬ ਦੀ ਲੈ ਲਓ, ਗੁਰੂ ਤੇਗ ਬਹਾਦਰ ਸਾਹਿਬ ਦੀ ਲੈ ਲਓ, ਸਾਡਾ ਸਿਰਫ ਤੇ ਸਿਰਫ ਇੱਕ ਰੱਬ ਜਿਹਦੇ ਅਧੀਨ ਮਾਨਸ ਕੀ ਜਾਤ ਸਭੇ ਏਕ ਪਛਾਨਬੋ ਦਾ ਹੁਕਮ ਸਾਨੂੰ ਹੈਗਾ, ਉਹਦੇ ਅਧੀਨ ਅਸੀਂ ਬਸਦੇ ਹੈਗੇ ਆਂ। ਸੋ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਆਂ ਕਿ ਗੁਰਸਿੱਖੀ ਦੇ ਪੱਖ 'ਚ ਆਵਾਜ਼ ਬੁਲੰਦ ਕਰਨ ਔਰ ਇਹ ਦੇਸ਼ ਜਿਹੜਾ ਹਿੰਦੂਤਵਾ ਵੱਲ ਵੱਧ ਰਿਹਾ ਔਰ ਸਾਨੂੰ ਮਾਂ ਪੁਜਾਰੀ ਬਣਾ ਰਿਹਾ, ਉਹਦੇ ਚੋਂ ਸਾਨੂੰ ਕੱਢਣ, ਜਿਵੇਂ ਗੁਰੂ ਸਾਹਿਬਾਨਾਂ ਨੇ ਸਾਨੂੰ ਕੱਢਿਆ ਸੀ।